ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਜੋ ਇੱਕ ਮੁਹਿੰਮ ਚਲਾਈ ਜਾ ਰਹੀ ਆ, ਜਿਸ ਦੇ ਵਧੀਆ ਨਤੀਜੇ ਵੀ ਦੇਖਣ ਨੂੰ ਮਿਲ ਰਹੇ ਆ ਤੇ ਵੱਖ-ਵੱਖ ਪਿੰਡਾਂ ਦੇ ਲੋਕ, ਪਿੰਡਾਂ ਦੀਆਂ ਪੰਚਾਇਤਾਂ, ਵੱਖ-ਵੱਖ ਸੰਸਥਾਵਾਂ ਉਹ ਪੁਲਿਸ ਪ੍ਰਸ਼ਾਸਨ ਦੇ ਕੀਤੇ ਉਪਰਾਲੇ ਦੀ ਜਿੱਥੇ ਪ੍ਰਸ਼ੰਸਾ ਕਰ ਰਹੀਆਂ, ਉੱਥੇ ਨਸ਼ਿਆਂ ਦੇ ਵਿਰੁੱਧ ਮਤੇ ਪਾਏ ਜਾ ਰਹੇ ਆ। ਜੇ ਅਸੀਂ ਬੇਟ ਏਰੀਏ ਦੀ ਗੱਲ ਕਰੀਏ ਤਾਂ ਬੇਟ ਏਰੀਏ ਵਿੱਚ ਕੁਝ ਅਜਿਹੇ ਪਿੰਡ ਆ ਜੋ ਨਸ਼ਿਆਂ ਦੇ ਵਿੱਚ ਬਦਨਾਮ ਹੋ ਚੁੱਕੇ ਆ। ਅਸੀਂ ਦਰਸ਼ਕਾਂ ਦੀ ਜਾਣਕਾਰੀ ਵਿੱਚ ਵਾਧਾ ਕਰ ਦਈਏ, ਬੇਟ ਏਰੀਆ ਦਾ ਪਿੰਡ ਕੁੱਲ ਗਹਿਣਾ, ਮਲਸੀਆਂ ਖੋਲਿਆਂ ਵਾਲਾ ਪੁਲ ਤੇ ਸਲੇਮਪੁਰਾ ਟਿੱਬਾ, ਇਹ ਨਸ਼ਿਆਂ ਦੇ ਵਿੱਚ ਦਰਸ਼ਕੋ ਤੁਹਾਨੂੰ ਪਤਾ ਹੀ ਵੀ ਬਦਨਾਮ ਹੋ ਚੁੱਕੇ ਆ। ਪਰ ਅੱਜ ਪਿੰਡ ਸਲੇਮਪੁਰਾ ਟਿੱਬਾ ਦੀ ਪੰਚਾਇਤ ਤੇ ਨਗਰ ਦੇ ਪਤਵੰਤੇ ਸੱਜਣ ਤੇ ਨਗਰ ਨਿਵਾਸੀਆਂ ਨੇ ਉਸ ਲੱਗੇ ਕਲੰਕ ਨੂੰ ਧੋਣ ਦਾ ਇੱਕ ਵੱਡਾ ਉਪਰਾਲਾ ਕਰਨ ਜਾ ਰਹੇ ਆ ਤਾਂ ਕਿ ਸਾਡੇ ਪਿੰਡ ਤੇ ਲੱਗਿਆ ਕਲੰਕ ਧੋਤਾ ਜਾ ਸਕੇ। ਸਾਡੇ ਨਾਲ ਨਗਰ ਦੇ ਪਤਵੰਤੇ ਸੱਜਣ, ਮੈਂ ਕੈਮਰਾਮੈਨ ਨੂੰ ਇੱਕ ਵਾਰੀ ਕਹੂੰਗਾ ਵੀ ਨਗਰ ਦੇ ਪਤਵੰਤੇ ਸੱਜਣ, ਨਗਰ ਨਿਵਾਸੀ ਤੇ ਨਗਰ ਦੀ ਸਮੁੱਚੀ ਪੰਚਾਇਤ ਇਹ ਲੱਗੇ ਕਲੰਕ ਨੂੰ ਧੋਣ ਦਾ ਜਿਹੜਾ ਅੱਜ ਵੱਡਾ ਉਪਰਾਲਾ ਤੇ ਵੱਡਾ ਯਤਨ ਕੀਤਾ ਜਾ ਰਿਹਾ ਤੇ ਇੱਥੇ ਨਸ਼ਿਆਂ ਦੇ ਖਿਲਾਫ ਕੁਝ ਮਤੇ ਵੀ ਜਿਹੜੇ ਇਹਨਾਂ ਨੇ ਪੰਚਾਇਤ ਵੱਲ ਪਾਏ ਆ ਤੇ ਇਹਨਾਂ ਨੇ ਨਸ਼ਿਆਂ ਦੇ ਖਿਲਾਫ ਕੀ ਕੀ ਮਤੇ ਪਾਏ ਆ, ਆਓ ਆਪਾਂ ਕਰਦੇ ਹਾਂ ਗੱਲਬਾਤ ਤੇ ਨਾਲ ਹੀ ਇਹਨਾਂ ਨੂੰ ਪੁੱਛਿਆ ਜਾਵਾਂ ਵੀ ਨਸ਼ਿਆਂ ਨੂੰ ਜਿਹੜੇ ਲੱਗੇ ਮੱਥੇ ਤੇ ਕਲੰਕ ਨੂੰ ਧੋਣ ਦਾ ਯਤਨ ਵਿੱਚ ਕਿੱਦਾਂ ਕਾਮਯਾਬ ਹੋਵੋਗੇ, ਕੀ ਇਹੋ ਜਿਹੇ ਸਖਤ ਫੈਸਲੇ ਲਏ ਆ ਜਿਸ ਕਰਕੇ ਜਿਹੜੇ ਆ ਮਾਵਾਂ ਦੇ ਪੁੱਤ ਲਗਾਤਾਰ ਨਸ਼ਿਆਂ ਵਿੱਚ ਗਲਤਾਨ ਹੋ ਕੇ ਮਰ ਰਹੇ ਆ, ਉਹ ਜਵਾਨੀ ਨੂੰ ਕਿਵੇਂ ਬਚਾਇਆ ਜਾ ਸਕਦਾ, ਆਓ ਆਪਾਂ ਕਰਦੇ ਹਾਂ ਗੱਲਬਾਤ।
ਦਰਸ਼ਕੋ, ਸਾਡੇ ਨਾਲ ਹੁਣ ਜੁੜ ਚੁੱਕੇ ਆ ਨਗਰ ਦੀ ਜਿਹੜੀ ਸਮੁੱਚੀ ਪੰਚਾਇਤ ਆ ਤੇ ਨਗਰ ਨਿਵਾਸੀ, ਤੇ ਇੱਕ ਇਹਨਾਂ ਦੇ ਹੱਥ ਵਿੱਚ ਜੋ ਅੱਜ ਪੰਚਾਇਤ ਵੱਲੋਂ ਮਤਾ ਪਾਇਆ ਗਿਆ, ਉਹ ਮਤੇ ਵਿੱਚ ਕੀ ਲਿਖਿਆ ਇਹਨਾਂ ਨੇ, ਨਸ਼ਿਆਂ ਦੇ ਖਿਲਾਫ ਕੀ ਫੈਸਲੇ ਲਏ ਆ ਜਾਂ ਹੋਰ ਸਮਾਜ ਦੀ ਭਲਾਈ ਵਾਸਤੇ, ਨਗਰ ਦੀ ਭਲਾਈ ਵਾਸਤੇ ਕੀ ਫੈਸਲੇ ਲਏ ਆ, ਆਪਾਂ ਗੱਲਬਾਤ ਕਰਦੇ ਹਾਂ।
ਪਰੇ ਦੇਖ, ਨਿਗਾਹ ਉਧਰ ਰੱਖ।
ਅਹ ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜਾ ਨਗਰ ਦੀ ਪੰਚਾਇਤ ਵੱਲੋਂ ਮਤਾ ਪਾਇਆ ਜੀ, ਉਹਦੇ ਵਿੱਚ ਕੀ ਕੀ ਫੈਸਲੇ ਲਏ ਗਏ ਆ?
ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਜਨਸ਼ਕਤੀ ਨਿਊਜ਼ ਚੈਨਲ ਨੂੰ ਸਾਡੇ ਪਿੰਡ ਆਉਣ ਦਾ ਬਹੁਤ ਬਹੁਤ ਧੰਨਵਾਦ। ਔਰ ਪਹਿਲਾਂ ਅਸੀਂ ਮਤਾ ਪਾਇਆ ਜੀ, ਪਿੰਡ ਦੇ ਵਿੱਚ ਜੋ ਨਸ਼ਾ ਚਿੱਟਾ ਸਮੈਕ ਆਦਿ ਵਿਕ ਰਿਹਾ ਵਾ, ਉਹਨੂੰ ਰੋਕਣ ਵਾਸਤੇ ਪਿੰਡ ਨੇ ਫੈਸਲਾ ਲਿਆ ਵਾ ਕਿ ਕੋਈ ਵੀ ਅਗਰ ਕੋਈ ਪਿੰਡ ਦੇ ਵਿੱਚ ਨਸ਼ਾ ਵੇਚਦਾ ਜਾਂ ਕਰਦਾ ਫੜਿਆ ਗਿਆ ਤਾਂ ਪਿੰਡ ਵਾਸੀ
ਸਿੱਧਾ ਹੀ ਬੋਲੀ ਜਾ।
ਉਹਨਾਂ ਉਹਨਾਂ ਨਾਲ ਆਪਣੀ ਪੰਚਾਇਤ ਨ ਕਾਨੂੰਨੀ ਕਾਰਵਾਈ ਕਰਵਾਵੇਗੀ।
ਠੀਕ ਹੈ ਜੀ।
ਠੀਕ ਹੈ ਜੀ। ਦੂਸਰੀ ਗੱਲ ਇਹ ਹੈ ਜੀ ਵੀ ਜੇ ਕੋਈ ਵਿਅਕਤੀ ਨਸ਼ਾ ਵੇਚਦਾ ਜਾਂ ਕੋਈ ਘਰ ਫੜਿਆ ਗਿਆ ਤਾਂ ਪੰਚਾਇਤ ਮੈਂਬਰ, ਸਰਪੰਚ, ਨੰਬਰਦਾਰ ਉਹਨਾਂ ਨਾਲ ਜ਼ਮਾਨਤ ਨਹੀਂ ਦੇਵੇਗਾ। ਠੀਕ ਹੈ ਜੀ। ਅਤੇ ਦੂਸਰਾ ਤੀਸਰਾ ਅਸੀਂ ਮਤਾ ਪਾਇਆ ਜੀ, ਪਿੰਡ ਦੇ ਵਿੱਚ ਜੇ ਕੋਈ ਮਹੰਤ ਦਿੱਤੀ ਜਾਣ ਵਾਲੀ ਵਧਾਈ ਆ, ਉਹਨਾਂ ਨੂੰ ਗਿਆਰਾਂ ਸੌ ਰੁਪਈਆ ਦਿੱਤੀ ਜਾਵੇਗੀ ਅਤੇ ਭੰਡਾ ਨੂੰ ਪੰਜ ਸੌ ਰੁਪਈਆ ਦਿੱਤਾ ਜਾਵੇਗਾ। ਔਰ ਜੇ ਕੋਈ ਵਿਅਕਤੀ ਪਿੰਡ ਵਿੱਚ ਬਾਹਰਲਾ ਸ਼ੱਕ ਦੇ ਆਧਾਰ ਵਿੱਚ ਪਾਇਆ ਗਿਆ, ਉਹਦੇ 'ਤੇ ਸਖਤੀ ਨਾਲ ਪੁੱਛਗਿੱਛ ਕਰਕੇ ਉਸ ਉੱਪਰ ਕਾਨੂੰਨੀ ਕਾਰਵਾਈ ਕਰਵਾਈ ਜਾਵੇਗੀ। ਠੀਕ ਹੈ ਜੀ। ਅੱਛਾ, ਉਸ ਤੋਂ ਬਾਅਦ ਪੰਜਵਾਂ ਮਤਾ ਅਸੀਂ ਇਹ ਗੱਲ ਪਾਈ ਆ ਵੀ ਜੇ ਕੋਈ ਪਿੰਡ ਦੇ ਵਿੱਚ ਕੋਈ ਬਾਹਰੋਂ ਆ ਕੇ ਵਿਅਕਤੀ ਰਹਿੰਦਾ ਵਾ ਕਿਸੇ ਘਰ ਦੇ ਵਿੱਚ ਜਾਂ ਕਿਰਾਏ 'ਤੇ, ਉਹਦੀ ਜਾਣਕਾਰੀ ਪੰਚਾਇਤ ਨੂੰ ਦਿੱਤੀ ਜਾਵੇ। ਔਰ ਜੇ ਕੋਈ ਇਸ ਬਾਰੇ ਸਾਨੂੰ ਸ਼ੱਕ ਦੇ ਹਾਲਤ 'ਚ ਕੋਈ ਗਲਤ ਪਾਇਆ ਜਾਂਦਾ ਵਾ ਤਾਂ ਉਸ 'ਤੇ ਪੰਚਾਇਤ ਵੱਲੋਂ ਕਾਰਵਾਈ ਕਰਵਾਈ ਜਾਵੇਗੀ, ਉਸ ਘਰ ਵਾਲਿਆਂ 'ਤੇ ਔਰ ਉਸ ਵਿਅਕਤੀ 'ਤੇ ਵੀ।
ਹਾਂਜੀ, ਕੀ ਨਾਮ ਤੁਹਾਡਾ?
ਗੁਰਮੀਤ ਕੌਰ।
ਅੱਜ ਜੋ ਨਸ਼ਿਆਂ ਦੇ ਖਿਲਾਫ ਜਿਹੜੀ ਇੱਕ ਨਗਰ ਦੀ ਪੰਚਾਇਤ ਨੇ ਮਤਾ ਪਾਇਆ, ਤੁਸੀਂ ਵੀ ਅਹ, ਇੱਕ ਅਹੁਦੇ ਤੇ ਪੰਚਾਇਤ ਦੇ ਕੰਮ ਕਰਦੇ ਹੋਏ ਤੁਸੀਂ ਵੀ ਇਹਦਾ ਪੂਰਨ ਜਿਹਾ ਸਹਿਯੋਗ ਦਿੱਤਾ, ਤੇ ਅੱਜ ਦੇ ਇਕੱਠ ਦੇ ਦੌਰਾਨ ਜੋ ਮਤਾ ਪਾਇਆ ਗਿਆ ਅਹ, ਜਾਂ ਅੱਜ ਨਸ਼ਾ ਨਾ ਵੇਚਣ ਦਾ ਕੁਝ ਵਿਅਕਤੀਆਂ ਨੂੰ ਤਹੱਈਆ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਉਸ ਸੰਬੰਧ 'ਚ?
ਹਾਂਜੀ ਹਾਂਜੀ। ਸਰ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਵੀ ਅਸੀਂ ਸਰਪੰਚ ਮੈਂਬਰ ਬਣੇ ਆ ਤਾਂ ਪਿੰਡ ਦੇ ਵਿੱਚ ਪਹਿਲਾਂ ਸਾਡਾ ਇਹੀ ਬੇਨਤੀ ਸੀ ਵੀ ਅਸੀਂ ਨਸ਼ੇ ਨੂੰ ਠੱਲ ਪਾਵਾਂਗੇ।
ਉਹ ਚੁੱਪ ਕਰ ਜਾ ਬੀਬੀ ਉਹ।
ਠੀਕ ਹੈ, ਸਾਡੀ ਪਹਿਲਾਂ ਹੀ ਮੇਨ ਸੀ ਵੀ ਅਸੀਂ ਠੱਲ ਪਾਵਾਂਗੇ, ਕਿਉਂਕਿ ਸਾਡਾ ਟਿੱਬਾ ਨਾ ਬਹੁਤ ਜ਼ਿਆਦਾ ਬਦਨਾਮ ਹੋ ਚੁੱਕਿਆ। ਨਜਾਇਜ਼ ਜਿਹੜੇ ਤੇ ਜਾਇਜ਼ ਆ ਉਹ ਤਾਂ ਨਾ ਚੱਕੇ ਜਾਣ, ਜਿਹੜੇ ਨਜਾਇਜ਼ ਆ ਉਹ ਸ- ਪਹਿਲਾਂ ਚੱਕੇ ਜਾਂਦੇ ਆ। ਪੁਲਿਸ ਪ੍ਰਸ਼ਾਸਨ ਨੂੰ ਵੀ ਸਾਡੀ ਇਹੀ ਬੇਨਤੀ ਆ, ਥਾਣੇ ਵਾਲਿਆਂ ਨੂੰ ਵੀ ਇਹੀ ਬੇਨਤੀ ਆ ਵੀ ਜਦੋਂ ਸਾਡੇ ਪਿੰਡ ਦੇ ਵਿੱਚ ਆਉਣਾ ਹੈ ਤਾਂ ਸਾਨੂੰ ਸਰਪੰਚ ਨੂੰ ਜਾਂ ਪੰਚ ਨੂੰ ਜ਼ਰੂਰ ਪਤਾ ਹੋਣਾ ਚਾਹੀਦਾ। ਚੀਜ਼ ਅਗਲੇ ਦੇ ਕੋਲੋਂ ਨਿਕਲਦੀ ਆ, ਸਾਨੂੰ ਵੀ ਪਤਾ ਹੋਵੇ ਵੀ ਇਹ ਫਲਾਨੇ ਬੰਦੇ ਕੋਲੋਂ ਚੀਜ਼ ਫੜੀ ਆ, ਉਹਦੇ ਤੇ ਪਰਚਾ ਵੀ ਕਰਾਂਗਾ ਅਸੀਂ, ਨਾਲ ਉਹਦਾ ਸਾਥ ਵੀ ਦੇਵਾਂਗੇ, ਪਰ ਨਜਾਇਜ਼ ਨਹੀਂ ਕਿਸੇ ਨਾਲ ਹੋਣੀ ਚਾਹੀਦੀ।
ਇਹ ਸਾਡੀ ਬੇਨਤੀ ਆ ਹੱਥ ਬੰਨ੍ਹ ਕੇ ਵੀ ਜੇ ਕਿਸੇ ਨਾਲ ਧੱਕਾ ਹੁੰਦਾ ਹੈ ਉਹ ਨਾ ਹੋਵੇ।
ਭੈਣ ਜੀ, ਨਸ਼ਿਆਂ ਦੇ ਖਿਲਾਫ ਜਿਹੜੇ ਲੋਕ ਲੜਾਈ ਲੜਦੇ ਉਹਨਾਂ ਨੂੰ ਕਈ ਵਾਰੀ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕੀ ਤੁਸੀਂ ਮੁਸ਼ਕਲਾਂ ਦਾ ਸਾਹਮਣਾ ਕਰਨ ਲਈ ਤਿਆਰ ਹੋ?
ਹਾਂਜੀ ਸਰ, ਸਾਨੂੰ ਵੀ ਤਾਂ ਹੁਣ ਪਤਾ ਨਹੀਂ ਕੀ ਕੁਛ ਕਹਿਣਗੇ, ਸਾਨੂੰ ਵੀ ਪਤਾ ਨਹੀਂ ਆਥਣੇ ਡਾਂਗਾਂ ਚੱਕ ਲੈਣੀਆਂ, ਪਰ ਅਸੀਂ ਨਾ ਅਸੀਂ ਲੜਾਈ ਤੋਂ ਡਰਦੇ ਹਾਂ, ਨਾ ਅਸੀਂ ਲੋਕਾਂ ਤੋਂ ਡਰਦੇ ਹਾਂ। ਅਸੀਂ ਲੋਕਾਂ ਦਾ ਸਾਥ ਦੇਣਾ, ਅਸੀਂ ਬੱਚੇ ਬਚਾਉਣੇ ਆ, ਠੀਕ ਹੈ। ਅਸੀਂ ਪਾਰਟੀਆਂ ਦਾ ਬਾਜੀ ਦਾ ਸਾਨੂੰ ਕੋਈ ਨਹੀਂ ਹੈਗਾ, ਅਸੀਂ ਤਾਂ ਇੱਕ ਤਰਫਾ ਹੋ ਕੇ ਇਹ ਫੈਸਲਾ ਲਿਆ ਵਾ।
ਤੇ ਨਗਰ ਨਿਵਾਸੀਆਂ ਨੂੰ ਤੁਸੀਂ ਹੁਣ ਆਪਣੇ ਮਾਧਿਅਮ ਰਾਹੀਂ ਕੀ ਅਪੀਲ ਕਰਨੀ ਚਾਹੁੰਦੇ ਹੋ?
ਅਸੀਂ ਇਹੀ ਬੇਨਤੀ, ਬਸ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਬਚੋ, ਬੱਚੇ ਬਚਾ ਲਓ, ਵੀ ਗਾਹਾਂ ਪੀੜ੍ਹੀ ਆਪਣੀ ਬਚ ਜਾਵੇ, ਵਧੀਆ ਪੜ੍ਹਾ ਲਿਖ ਕੇ ਵਧੀਆ ਕੰਮਾਂ ਤੇ ਲਾਓ।
ਠੀਕ ਹੈ। ਤੇ ਪੁਲਿਸ ਦੇ ਉੱਚ ਅਧਿਕਾਰੀ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ?
ਬਸ ਇਹੀ ਕਰਨਾ ਚਾਹੁੰਦੇ ਆ ਵੀ ਧੱਕਾ ਨਾ ਕਿਸੇ ਨਾਲ ਹੋਵੇ, ਜਿਹੜੀ ਜਾਇਜ਼ ਆ ਉਹ ਸਾਨੂੰ ਪਤਾ ਹੋਣੀ ਚਾਹੀਦੀ ਆ। ਅਸੀਂ ਮੌਜੂਦਾ ਸਰਪੰਚ ਮੈਂਬਰ ਬੈਠੇ ਆ, ਹਰ ਵਕਤ ਘਰੇ ਰਹਿੰਦੇ ਆ। ਜਿਹੜਾ ਵੀ ਕੋਈ ਇੱਥੇ ਧੱਕਾ ਕਰਦਾ ਹੈ ਤੇ ਉਹਨੂੰ ਸਾਨੂੰ ਸਾਥ ਦਿੱਤਾ ਜਾਵੇ।
ਠੀਕ।
ਅਸੀਂ ਇਹੀ ਆਪਦੇ ਐਸ ਐਚ ਓ ਤੋਂ ਸਭ ਤੋਂ ਮਾਫੀ ਮੰਗਦੇ ਹਾਂ ਵੀ ਚਲੋ ਅੱਜ ਨਹੀਂ ਉਹਨਾਂ ਦਾ ਟਾਈਮ ਸੀ ਆਉਣ ਦਾ, ਪਰ ਟਾਈਮ ਉਹਨਾਂ ਨੇ ਦਿੱਤਾ ਸੀ, ਜ਼ਰੂਰ ਆਉਣਾ ਸੀ। ਚਲੋ ਨਹੀਂ ਵੀ ਕੋਈ ਕੰਮ ਪੈ ਗਿਆ, ਉਹ ਨਹੀਂ ਆ ਸਕੇ,
ਕਿਸੇ ਕਾਰਨ ਕਰਕੇ ਨਹੀਂ ਆ ਸਕੇ।
ਠੀਕ ਹੈ,
ਪਰ ਅਸੀਂ ਉਹਦਾ ਸਾਥ ਜ਼ਰੂਰ ਦੇਵਾਂਗੇ। ਸਾਨੂੰ ਵਧੀਆ ਐਸ ਐਚ ਓ ਮਿਲਿਆ ਹੋਇਆ ਵਾ, ਠੀਕ ਹੈ। ਤੇ ਹਾਂਜੀ।
ਧੰਨਵਾਦ। ਸਰਪੰਚ ਸਾਹਿਬ, ਤੁਸੀਂ ਇੱਕ ਬਹੁਤ ਹੀ ਇੱਕ ਜਿਹੜਾ ਸ਼ਲਾਘਾਯੋਗ ਜਿਹੜਾ ਫੈਸਲਾ ਲਿਆ ਨਗਰ ਦੀ ਭਲਾਈ ਵਾਸਤੇ ਤੇ ਨਗਰ ਦੇ ਨੌਜਵਾਨ ਜਿਹੜੀ ਪੀੜ੍ਹੀ ਨੂੰ ਬਚਾਉਣ ਵਾਸਤੇ ਇੱਕ ਬਹੁਤ ਵੱਡਾ ਜਿਹੜਾ ਤਹੱਈਆ ਕੀਤਾ ਵਾ, ਤੇ ਅੱਜ ਜਿਹੜਾ ਨਗਰ ਦੇ ਪਤਵੰਤੇ ਸੱਜਣ ਨਗਰ ਨਿਵਾਸੀ ਵੀ ਕਾਫੀ ਜਿਹੜੇ ਇਕੱਤਰ ਹੋਏ ਆ, ਤੇ ਇੱਥੇ ਅਸੀਂ ਆਪਣੇ ਚੈਨਲ ਵੱਲੋਂ ਵੀ ਇੱਕ ਤੁਹਾਡਾ ਧੰਨਵਾਦ ਵੀ ਕਰਦੇ ਹਾਂ ਤੇ ਪ੍ਰਸ਼ੰਸਾ ਵੀ ਕਰ ਰਹੇ ਹਾਂ ਆਪਣੇ ਚੈਨਲ ਵੱਲੋਂ ਵੀ ਜਿਹੜਾ ਇੱਕ ਸ਼ਲਾਘਾਯੋਗ ਕਦਮ ਆ, ਨੌਜਵਾਨ ਪੀੜ੍ਹੀ ਨੂੰ ਬਚਾਉਣਾ ਜਿਹੜਾ ਬਹੁਤ ਜ਼ਰੂਰੀ ਆ।
ਹਾਂਜੀ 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 ਹਾਂਜੀ
ਅੱਜ ਇਕੱਠ ਦੇ ਵਿੱਚ ਕੋਈ ਅਜਿਹੇ ਵਿਅਕਤੀ ਵੀ ਤੁਹਾਡੇ ਕੋਲੇ ਜਿਹੜੇ ਆ ਉਹਨਾਂ ਨੇ ਪਹੁੰਚ ਕੀਤੀ ਵੀ ਅਸੀਂ ਪਹਿਲਾਂ ਨਸ਼ਾ ਵੇਚਦੇ ਸੀ, ਅੱਜ ਤੋਂ ਬਾਅਦ ਉਹ ਨਸ਼ਾ ਅਸੀਂ ਨਹੀਂ ਵੇਚਾਂਗੇ, ਉਹ ਵਿਅਕਤੀ ਕੋਈ ਹੈਗੇ ਇਦਾਂ ਦੇ ਕੋਈ ਇੱਥੇ?
ਬਿਲਕੁਲ ਜੀ, ਹੈਗੇ ਹੈਗੇ ਆ ਜੀ, ਹੈਗੇ ਜੀ।
ਹਾਂਜੀ।
ਕੌਣ ਆ ਜੀ, ਮੀਡੀਆ ਸਾਹਮਣੇ ਪੇਸ਼ ਕਰੋ।
ਸਭ ਤੋਂ ਪਹਿਲਾਂ ਜੀ, ਸਭ ਤੋਂ ਪਹਿਲਾਂ ਸਭ ਨੂੰ ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਕਾਫੀ ਲੋਕ ਨੇ ਜੋ ਆ ਰਹੇ ਨੇ, ਜੋ ਕਹਿ ਰਹੇ ਨੇ ਵੀ ਜੋ ਅਸੀਂ ਪਹਿਲਾਂ ਕਰ ਚੁੱਕੇ ਹਾਂ ਗਲਤੀ, ਅੱਜ ਤੋਂ ਬਾਅਦ ਅਸੀਂ ਇਹ ਕੰਮ ਨਹੀਂ ਕਰਾਂਗੇ, ਅਸੀਂ ਹੱਕ ਸੱਚ ਦੀ ਰੋਟੀ ਕਰਕੇ ਖਾਵਾਂਗੇ।
ਠੀਕ ਹੈ ਜੀ।
ਆਹ ਦੋ ਤੁਹਾਡੇ ਬਿਲਕੁਲ ਸਾਹਮਣੇ ਖੜ੍ਹੇ ਆ ਜੀ, ਉਹਨਾਂ ਨੇ ਆ ਐਫੀਡੇਵਿਟ ਬਣਾ ਕੇ ਐਫੀਡੇਵਿਟ ਬਣਾ ਕੇ ਲਿਖ ਕੇ ਦਿੱਤਾ ਹੈ ਬਕਾਇਦਾ, ਜੇ ਅਸੀਂ ਕੋਈ ਗਾਂਹ ਤੋਂ ਗਲਤੀ ਕਰਦੇ ਹਾਂ ਤੇ ਸਾਡੇ ਤੇ ਸਖਤੀ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਅੱਛਾ, ਕੀ ਨਾਮ ਤੁਹਾਡਾ?
ਰਾਜਿੰਦਰ ਸਿੰਘ ਰਾਜੂ।
ਤੁਸੀਂ ਨਸ਼ਾ ਵੇਚਦੇ ਸੀ ਪਹਿਲਾਂ,
ਪੱਧਰ।
ਹਾਂਜੀ ਸਰ।
ਤੁਹਾਡੇ ਤੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਹੋਈ ਸੀ?
ਹਾਂਜੀ ਸਰ ਜੀ।
ਠੀਕ ਆ। ਤੇ ਜੇਲ੍ਹ ਯਾਤਰਾ ਵੀ ਕੀਤੀ ਕੋਈ?
ਹਾਂਜੀ ਸਰ।
ਠੀਕ ਆ। ਹੁਣ ਜ਼ਮਾਨਤ ਤੇ ਆਏ ਹੋ, ਤੇ ਹੁਣ ਜਿਹੜਾ ਤੁਹਾਡੇ ਵਿੱਚ ਹੱਥ ਵਿੱਚ ਐਫੀਡੇਵਿਟ ਆ, ਕੀ ਆ ਜੀ ਇਹ ਦਿਖਾਇਓ।
ਹਾਂਜੀ ਸਰ। ਸਰ, ਇਹ ਲਿਖ ਕੇ ਦਿੱਤਾ ਵੀ ਮੈਂ ਅੱਗੇ ਤੋਂ ਕੋਈ ਵੀ ਨਸ਼ੇ ਦਾ ਕੋਈ ਕਾਰੋਬਾਰ ਨਹੀਂ ਕਰਦਾ ਅਤੇ ਮੈਨੂੰ ਪੁਲਿਸ ਤੰਗ ਪਰੇਸ਼ਾਨ ਨਾ ਕਰੇ। ਜੇ ਮੇਰੇ 'ਤੇ ਕੋਈ ਕਾਰਵਾਈ ਹੁੰਦੀ ਹੈ, ਮੇਰੀ ਪੰਚਾਇਤ ਮੇਰੇ ਨਾਲ ਸਹਿਮਤ ਹੋਣੀ ਚਾਹੀਦੀ ਹੈ। ਮੇਰੇ ਘਰ ਤਲਾਸ਼ੀ ਹੋਣੀ, ਮੇਰੀ ਪੰਚਾਇਤ ਪਿੰਡ ਦੇ ਨਾਲ ਹੋਵੇ।
ਹੂੰ
ਜੇ ਮੇਰੇ ਕੋਲ ਕੁਛ ਵੀ ਪਾਇਆ ਜਾਂਦਾ, ਉਹਦਾ ਮੈਂ ਹੱਕਦਾਰ ਹਾਂ। ਜੋ ਬਣਦਾ ਕਾਨੂੰਨ ਕਾਰਵਾਈ ਮੇਰੇ 'ਤੇ ਕੀਤੀ ਜਾਵੇ।
ਠੀਕ ਆ। ਇਹ ਤੁਹਾਡੇ ਮਨ ਵਿੱਚ ਕਿੱਦਾਂ ਵਿਚਾਰ ਆਇਆ ਵੀ ਮੈਂ ਅੱਜ ਤੋਂ ਬਾਅਦ ਜਿਹੜਾ ਪਹਿਲਾਂ ਜੋ ਗਲਤੀ ਹੋ ਗਈ ਮੈਂ ਹੁਣ ਗਲਤੀ ਨਹੀਂ ਕਰੂੰਗਾ, ਵੀ ਮੈਂ ਇੱਕ ਵਧੀਆ ਜਿਹੜੀ ਸਮਾਜਿਕ ਜ਼ਿੰਦਗੀ ਜਿਹੜੀ ਜਿਊਂਗਾ?
ਵੀ ਹੁਣ ਪੰਚਾਇਤ ਦੇ ਸਿਰ 'ਤੇ ਸਾਰਾ ਕੁਛ ਹੈ ਜੀ।
ਹੂੰ
ਪੰਚਾਇਤ ਮੇਰਾ ਸਪੋਰਟ ਕਰ ਰਹੀ ਹੈ। ਮੈਂ ਇਹੋ ਜਿਹੇ ਗਲਤ ਕੰਮ ਨਹੀਂ ਕਰਾਂਗਾ। ਜੇ ਮੈਂ ਕਰਾਂਗਾ, ਮੇਰੀ ਪੰਚਾਇਤ ਬੇਸ਼ੱਕ ਮੇਰੇ ਮੇਰੇ ਖਿਲਾਫ ਹੋ ਕੇ ਮੇਰੇ 'ਤੇ ਪਰਚਾ ਪਵਾ ਸਕਦੀ ਹੈ।
ਪਰ ਮੇਰੇ 'ਤੇ ਨਜਾਇਜ਼ ਕੋਈ ਕਾਰਵਾਈ ਨਾ ਕੀਤੀ ਜਾਵੇ।
ਠੀਕ ਹੈ ਜੀ। ਕਹਿੰਦੇ ਕਿ ਤੁਹਾਡੇ ਹੱਥ ਵਿੱਚ ਐਫੀਡੇਵਿਟ ਆ, ਕੀ ਆ, ਕੀ ਨਾਂ ਜੀ ਤੁਹਾਡਾ ਪਹਿਲਾਂ ਤਾਂ?
ਬਲਜਿੰਦਰ ਕੌਰ।
ਤੇ ਤੁਸੀਂ ਵੀ ਪਹਿਲਾਂ ਨਸ਼ਾ ਵੇਚਦੇ ਸੀ ਕੋਈ?
ਸਰ, ਨਸ਼ਾ ਤਾਂ ਨਹੀਂ ਵੇਚਦੇ ਸੀ, ਪਰ ਲੋਕਾਂ ਨੇ ਬਦਨਾਮ ਕਰਤਾ। ਮੇਰਾ ਮੁੰਡਾ ਸੀਗਾ, ਉਹ ਪਹਿਲਾਂ ਵੇਚਦਾ ਸੀ, ਹੁਣ ਛੇ ਸਾਲ ਹੋ ਗਏ ਮੌਤ ਹੋਈ ਆ।
ਹੂੰ ਠੀਕ ਆ।
ਤੇ ਉਹ ਨਸ਼ੇ ਨਾਲ ਹੀ ਮਰਿਆ।
ਇਹ ਤੁਹਾਡਾ ਮੁੰਡਾ ਨਸ਼ਾ ਵੇਚਦਾ ਵੀ ਸੀ, ਨਸ਼ੇ ਨਾਲ ਹੀ ਮਰ ਗਿਆ?
ਹਾਂ, ਉਹ ਹਾਂਜੀ, ਨਸ਼ੇ ਨਾਲ ਹੀ ਮੁੱਕਿਆ ਨਾ।
ਅਹ ਫਿਰ ਆਪਾਂ ਇਹ ਨਹੀਂ ਨਾ ਕਹਿ ਸਕਦੇ ਲੋਕਾਂ ਨੇ ਬਦਨਾਮ ਕਰਤਾ, ਕਿਤੇ ਨਾ ਕਿਤੇ ਤਾਂ ਤਾਰਾਂ ਨਸ਼ੇ ਨਾਲ ਜੁੜਦੀਆਂ ਸੀ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਫਿਰ ਅੱਜ ਜਿਹੜੇ ਐਫੀਡੇਵਿਟ ਦੇ ਕੇ ਕੀ ਪ੍ਰਣ ਕਰਨ ਜਾ ਰਹੇ ਹੋ?
ਅਸੀਂ ਇਹ ਪ੍ਰਣ ਕਰਨ ਜਾ ਰਹੇ ਹਾਂ ਵੀ ਸਾਥੋਂ ਜੋ ਵੀ ਗਲਤੀ ਹੋ ਗਈ ਆ, ਅੱਜ ਤੋਂ ਬਾਅਦ ਅਸੀਂ ਇਸ ਤਰ੍ਹਾਂ ਕੋਈ ਗਲਤ ਕੰਮ ਨਾ ਕਰਾਂਗੇ ਤੇ ਜਿਹੜੇ ਮਗਰਮੱਛ ਆ ਉਹਨੂੰ ਉਹਨਾਂ ਨੂੰ ਅਸੀਂ ਖੁਦ ਫੜਾਵਾਂਗੇ ਆਪ।
ਠੀਕ ਹੈ ਜੀ।
ਠੀਕ ਆ ਨਾ?
ਜਾਣੀ ਵਧੀਆ ਜੀਵਨ ਜਿਉਣ ਦੀ ਅੱਗੇ ਵਾਸਤੇ ਜਾਂਚ ਤੁਸੀਂ ਅ, ਪ੍ਰਣ ਕੀਤਾ ਵੀ ਅ, ਅਸੀਂ ਜਿਹੜੀ ਨੌਜਵਾਨ ਪੀੜ੍ਹੀ ਨੂੰ ਬਚਾਉਣ ਦਾ ਯਤਨ ਕਰਾਂਗੇ।
ਹਾਂਜੀ, ਵਧੀਆ ਜਿਉਣ ਜਿਹੜਾ। ਹਾਂਜੀ ਹਾਂਜੀ। ਬਚਾਉਣਾ ਹੈ ਵੈਸੇ ਨੌਜਵਾਨ ਪੀੜ੍ਹੀ ਨੂੰ। ਕੋਈ ਵੀ ਸਾਡੇ ਪਿੰਡ 'ਚ ਜਾਂ ਸਾਨੂੰ ਸ਼ੱਕ ਤੌਰ 'ਤੇ ਦਿਸੇਗਾ ਜਾਂ ਕੋਈ ਆਏਗਾ, ਅਸੀਂ ਫੌਰਨ ਪੁਲਿਸ ਨੂੰ ਫੋਨ ਕਰਾਂਗੇ। ਅਸੀਂ ਆਪਦੇ ਮੈਂਬਰ ਪੰਚਾਇਤ ਨੂੰ ਦੱਸਾਂਗੇ ਵੀ ਆਹ ਬੰਦਾ ਸਾਨੂੰ ਸ਼ੱਕੀ ਤੌਰ 'ਤੇ ਲੱਗ ਰਿਹਾ।
ਠੀਕ ਹੈ ਜੀ। ਠੀਕ ਹੈ। ਤੇ ਜਿਵੇਂ ਤੁਸੀਂ ਇੱਕ ਵਧੀਆ ਜਿਹੜਾ ਪ੍ਰਸ਼ੰਸਾਯੋਗ ਕਦਮ ਚੱਕਿਆ ਇੱਕ ਨੌਜਵਾਨ ਵੱਲੋਂ, ਤੁਹਾਡੇ ਵੱਲੋਂ ਵੀ, ਕੀ ਤੁਸੀਂ ਜਿਹੜੇ ਹੋਰ ਨਸ਼ੇ ਦੇ ਵਪਾਰੀ ਆ ਜਾਂ ਕੋਈ ਨਗਰ 'ਚ ਤੁਹਾਡੇ ਵੇਚਦੇ ਆ, ਉਹਨਾਂ ਨੂੰ ਵੀ ਪ੍ਰੇਰਨਾ ਕਰੋਗੇ ਵੀ ਤੁਸੀਂ ਇਹ ਕੰਮਾਂ ਤੋਂ ਅ, ਛੱਡ ਦਿਓ, ਅ, ਵਧੀਆ ਰਾਹ ਪੈ ਜਾਓ, ਅ, ਵਧੀਆ ਜ਼ਿੰਦਗੀ ਜਿਓ?
ਹਾਂਜੀ।
ਉਹਨਾਂ ਕੋਲੇ ਤੁਸੀਂ ਪਹੁੰਚ ਕਰ ਰਹੇ ਹੋ ਕੋਈ?
ਜ਼ਰੂਰ ਕਰਾਂਗੇ, ਜ਼ਰੂਰ ਕਰਾਂਗੇ, ਜ਼ਰੂਰ। ਪੰਚਾਇਤ ਦਾ ਸਾਥ ਦਿਆਂਗੇ। ਬਾਕੀ ਸਾਨੂੰ ਕੋਈ ਦਿਸੇਗਾ, ਅਸੀਂ ਉਹਨਾਂ ਨੂੰ ਫੌਰਨ ਹੀ ਆਪਦੇ ਮੈਂਬਰ ਪੰਚਾਇਤ ਨੂੰ ਦੱਸਾਂਗੇ ਵੀ ਆਹ ਸਾਨੂੰ ਬੰਦਾ ਓਪਰਾ ਸ਼ੱਕ ਵਾਲਾ ਅਤੇ ਅਸੀਂ ਆਪਦੇ ਪੰਚਾਇਤ ਦਾ ਸਾਥ ਦਿਆਂਗੇ।
ਦਰਸ਼ਕੋ, ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਇੱਕ ਬੀਬੀ ਤੇ ਇੱਕ ਨੌਜਵਾਨ ਨੇ ਨਸ਼ਾ ਨਾ ਵੇਚਣ ਦਾ ਜੋ ਇੱਕ ਵੱਡਾ ਪ੍ਰਣ ਕੀਤਾ ਤੇ ਇੱਕ ਸ਼ਲਾਘਾਯੋਗ ਕਦਮ ਕਿਹਾ ਜਾ ਰਿਹਾ, ਕਿਉਂਕਿ ਜੇ ਅਜਿਹੇ ਲੋਕ ਨਸ਼ੇ ਤੋਂ ਤੋਬਾ ਕਰਕੇ ਅੱਗੇ ਆਉਣਗੇ ਤਾਂ ਫਿਰ ਹੀ ਨੌਜਵਾਨ ਪੀੜ੍ਹੀ ਬਚਣ ਦੇ ਪੂਰੇ ਅਸਾਰ ਦਿਸ ਰਹੇ ਆ ਤੇ ਇੱਕ ਸ਼ਲਾਘਾਯੋਗ ਕਦ- ਕਦਮ ਹੀ ਕਿਹਾ ਜਾ ਸਕਦਾ ਹੈ। ਤੇ ਹੋਰ ਵੀ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਨਸ਼ੇ ਦੇ ਸਮਗਲਰਾਂ ਨੂੰ ਬੇਨਤੀ ਜ਼ਰੂਰ ਕਰਾਂਗੇ ਵੀ ਅਜਿਹੇ ਕੰਮ ਛੱਡ ਕੇ ਇੱਕ ਸਮਾਜਿਕ ਜ਼ਿੰਦਗੀ ਜਿਉਣਾ ਸਿੱਖੋ, ਕਿਉਂਕਿ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਵੱਲ ਧੱਕਣਾ ਜਾਂ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਵੱਲ ਧੱਕ ਕੇ ਉਹਨਾਂ ਨੂੰ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਕਰਨਾ ਇਹ ਇੱਕ ਬਹੁਤ ਮਾੜੀ ਗੱਲ ਆ। ਤੇ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਸ ਪੰਚਾਇਤ ਦੇ ਅ, ਸ਼ਲਾਘਾ ਵੀ ਕਰਦੇ ਹਾਂ ਤੇ ਇਹਨਾਂ ਨੂੰ ਨਾਲ ਬੇਨਤੀ ਵੀ ਕਰਾਂਗੇ ਵੀ ਅੱਜ ਜਿਹੜੇ ਤੁਸੀਂ ਇੱਕ ਮਤੇ ਪਾਏ ਆ, ਇਹ ਮਤਿਆਂ ਨੂੰ ਬਰਕਰਾਰ ਰੱਖਦੇ ਹੋਏ ਪੁਲਿਸ ਪ੍ਰਸ਼ਾਸਨ ਦਾ ਸਾਥ ਦਿਓ, ਜਿਹੜੇ ਅਜਿਹੇ ਲੋਕ ਕੰਮ ਕਰਦੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੋ।